ਆਪ ਸਭ ਇਲਾਕੇ ਨੂੰ ਜਾਣ ਕੇ ਇਹ ਬੜੀ ਖੁਸ਼ੀ ਹੋਵੇਗੀ ਕਿ ਛੱਬੀਵਾਂ ਨਰਿੰਦਰ ਕੌਰ ਯਾਦਗਾਰੀ ਮੇਲਾ ਸਤ ਗੁਰਨਾਮ ਸਿੰਘ ਨਿਧੜਕ ਮੇਲਿਆਂ ਦੇ ਬਾਦਸ਼ਾਹ ਵੱਲੋਂ ਕਰਵਾਇਆ ਜਾ ਰਿਹਾ ਹੈ ਪਿੰਡ ਸਾਦਕਪੁਰ ਵਿਖੇ ਛੇ ਤਰੀਕ ਨੂੰ। ਇਸ ਵਿੱਚ ਬਹੁਤ ਹੀ ਨਾਮੀ ਕਲਾਕਾਰ ਪਹੁੰਚ ਰਹੇ ਨੇ। ਸਾਡੇ ਵਿੱਚ ਸਪੈਸ਼ਲ ਅ, ਅਮਰੀਕਾ ਤੋਂ ਸਾਡੇ ਮਿੱਤਰ, ਸਾਡੇ ਵੀਰ ਸੁਲਤਾਨ ਅਖਤਰ ਜੀ, ਮੇਰਾ ਵੱਡੇ ਵੀਰ ਰਣਜੀਤ ਮਣੀ ਭਾਜੀ, ਪ੍ਰਗਟ ਖਾਨ ਤੇ ਹੋਰ ਵੀ ਕਲਾਕਾਰ ਪਹੁੰਚ ਰਹੇ ਨੇ। ਆਪ ਸਭ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਛੇ ਤਰੀਕ ਨੂੰ ਹੁੰਮ ਹੁਮਾ ਕੇ ਮੇਲੇ ਵਿੱਚ ਪਹੁੰਚੋ ਤਾਂ ਕਿ ਇਸ ਮੇਲੇ ਨੂੰ ਸਕਸੈਸਫੁਲ ਬਣਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਨਾਮ ਸਿੰਘ ਨਿਧੜਕ, ਮੁੱਖ ਸੰਚਾਲਕ ਨਰਿੰਦਰ ਬੀਬਾ ਯਾਦਗਾਰੀ ਸੱਭਿਆਚਾਰਕ ਮੇਲਾ, ਤੇ ਪਿੰਡ ਸਾਦਕਪੁਰ ਵਿਖੇ ਕਰਵਾਏ ਜਾ ਰਹੇ ਛੱਬੀਵੇਂ ਨਰਿੰਦਰ ਬੀਬਾ ਯਾਦਗਾਰੀ ਅੰਤਰਰਾਸ਼ਟਰੀ ਸੱਭਿਆਚਾਰਕ ਮੇਲੇ ਦੇ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕਰ ਲਏ ਗਏ ਨੇ, ਤੇ ਜਿਸ ਵਿੱਚ ਜਿਹੜੇ ਆ ਇੰਟਰਨੈਸ਼ਨਲ ਸੂਫੀ ਗਾਇਕ ਸੁਲਤਾਨ ਅਖਤਰ ਜੀ, ਜਿਹੜੇ ਅਮਰੀਕਾ ਤੋਂ ਸਪੈਸ਼ਲ ਤੌਰ ਤੇ ਇਸ ਮੇਲੇ ਵਿੱਚ ਪੁੱਜ ਕੇ ਸਰੋਤਿਆਂ ਦਾ ਮਨੋਰੰਜਨ ਕਰਨਗੇ, ਤੇ ਨਾਮਵਰ ਗਾਇਕ ਜਿਹੜੇ ਆ ਰਣਜੀਤ ਮਨੀ ਜੀ, ਪ੍ਰਗਟ ਖਾਨ ਜੀ ਤੇ ਹੋਰ ਵੀ ਦਰਜਨਾਂ ਗਾਇਕ ਜਿਹੜੇ ਆ ਆਪਣੇ ਸੱਭਿਆਚਾਰਕ ਗੀਤਾਂ ਰਾਹੀਂ ਮਰਹੂਮ ਗਾਇਕਾ ਨਰਿੰਦਰ ਬੀਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਗੇ। ਤੇ ਮੈਂ ਸਮੂਹ ਪੰਜਾਬੀਆਂ ਨੂੰ ਤੇ ਸੰਗੀਤ ਪ੍ਰੇਮੀਆਂ ਨੂੰ ਸੱਦਾ ਦਿੰਦਾ ਵਾਂ ਕਿ ਛੇ ਅਕਤੂਬਰ ਦਿਨ ਐਤਵਾਰ ਨੂੰ ਪਿੰਡ ਸਾਦਕਪੁਰ ਵੱਲ ਵਹੀਰਾਂ ਘੱਤੋ ਤੇ ਮਹਾਨ ਗਾਇਕਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੋ।
ਸ਼ਾਹਕੋਟ ਏਰੀਏ ਦੇ ਸਮੂਹ ਪੰਜਾਬੀ ਭਾਈਚਾਰਕ ਭਾਈਚਾਰੇ ਦੇ ਸਾਰੇ ਵੀਰਾਂ ਨੂੰ ਪੁਰਜੋਰ ਹੱਥ ਜੋੜ ਕੇ ਬੇਨਤੀ ਹੈ ਕਿ ਛੱਬੀਵੇਂ ਇੰਟਰਨੈਸ਼ਨਲ ਗਾਇਕ ਸ਼੍ਰੀਮਤੀ ਨਰਿੰਦਰ ਬੀਬਾ ਜੀ, ਪੰਜਾਬ ਦੀ ਆਨ ਸ਼ਾਨ, ਜਿਨ੍ਹਾਂ ਦੇ ਪੱਚੀ ਮੇਲੇ ਨਰਿੰਦਰ ਬੀਬਾ ਜੀ ਦੇ ਤੇ ਹੋਰ ਵੱਖ-ਵੱਖ ਜਗਮੋਹਨ ਕੌਰ ਜੀ ਦੇ ਵੱਖ-ਵੱਖ ਕਲਾਕਾਰਾਂ ਦੇ ਮੇਲਿਆਂ ਨੂੰ, ਵੱਖ-ਵੱਖ ਕਲਾਕਾਰਾਂ ਦੇ ਜਿਹੜੇ ਸਾਡੇ ਤੋਂ ਵਿਛੜ ਚੁੱਕੇ ਨੇ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਇੱਕ ਲੰਬਾ ਸਫ਼ਰ ਲੈ ਕੇ ਤੁਰੇ ਸਾਡੇ ਇਲਾਕੇ ਦੇ ਜਰਨਲਿਸਟ, ਸਾਡੇ ਇਲਾਕੇ ਦੀ ਮਾਣ ਮਾਣ ਇਲਾਕੇ ਦਾ ਪੱਤਰਕਾਰ ਗੁਰਨਾਮ ਸਿੰਘ ਜੀ ਨਿਧੜਕ ਸਾਦਕਪੁਰੀ, ਜਿਨ੍ਹਾਂ ਨੇ ਇਹ ਬੀੜਾ ਚੁੱਕਿਆ ਕਿ ਸਮਾਜ ਦੇ ਅੰਦਰ ਸਾਡੀਆਂ ਸੱਭਿਆਚਾਰਕ ਸਾਂਝਾਂ ਦੇ ਅੰਦਰ ਜੋ ਪ੍ਰਦੂਸ਼ਿਤ ਕੀਤਾ ਜਾ ਰਿਹਾ ਹੈ ਕੁਝ ਅਖੌਤੀ ਗਾਇਕਾਂ ਦੇ ਵੱਲੋਂ, ਉਹਨਾਂ ਨੂੰ ਚੁਣੌਤੀ ਦੇਣ ਦੇ ਲਈ ਛੱਬੀਵਾਂ ਮੇਲਾ ਕਰਵਾਇਆ ਜਾ ਰਿਹਾ ਪਿੰਡ ਸਾਦਕਪੁਰ ਦੇ ਵਿੱਚ। ਗੁਰਨਾਮ ਸਰਦਾਰ ਗੁਰਨਾਮ ਸਿੰਘ ਜੀ ਨਿਧੜਕ ਪੱਤਰਕਾਰ, ਉਹਨਾਂ ਦੀ ਸਰਪ੍ਰਸਤੀ ਹੇਠ ਮੇਲਾ ਕਰਵਾਇਆ ਜਾ ਰਿਹਾ। ਮੈਂ ਸਪੈਸ਼ਲ ਤੌਰ ਤੇ ਤੁਹਾਡਾ ਆਪਣਾ ਨਾਚੀਜ਼ ਸੁਲਤਾਨ ਅਖਤਰ ਉੱਥੋਂ ਸਪੈਸ਼ਲ ਇਸ ਮੇਲੇ ਦੀਆਂ ਤਿਆਰੀਆਂ ਕਰਾਉਣ ਦੇ ਲਈ, ਇਸ ਮੇਲੇ ਵਿੱਚ ਸਹਿਯੋਗ ਕਰਨ ਦੇ ਲਈ, ਪਹਿਲਾਂ ਵੀ ਮੈਨੂੰ ਬਿੰਦਰਖੀਆ ਅਵਾਰਡ ਦਿੱਤਾ ਗਿਆ ਇਸ ਸੰਸਥਾ ਵੱਲੋਂ, ਸਰਦਾਰ ਗੁਰਨਾਮ ਸਿੰਘ ਜੀ ਨਿਧੜਕ ਵੱਲੋਂ, ਆਰਗੇਨਾਈਜੇਸ਼ਨ ਵੱਲੋਂ, ਔਰ ਹੁਣ ਫਿਰ ਉਸਤਾਦ ਲਾਲ ਚੰਦ ਜਮਲਾ ਜੱਟ ਅਵਾਰਡ ਦੇ ਨਾਲ ਇਸ ਨਾਚੀਜ਼ ਨੂੰ ਸਤਿਕਾਰ ਦਿੱਤਾ ਜਾ ਰਿਹਾ। ਮੈਂ ਰਹਿੰਦੀ ਜਿੰਨੀ ਆਰਜ਼ੂ, ਜਿੰਨੀ ਮੇਰੀ ਉਮਰ ਆ, ਮੈਂ ਇਹਨਾਂ ਦਾ ਜਿਹੜਾ ਉਹ ਰਿਣੀ ਰਹਾਂਗਾ, ਇਹਨਾਂ ਦਾ ਕਰਜ਼ਦਾਰ ਰਹਾਂਗਾ। ਔਰ ਮੈਂ ਆਪ ਆਣ ਕੇ ਖੁਦ ਗੁਰਨਾਮ ਭਾਜੀ ਨੂੰ ਨੇ ਨਾਲ ਲੈ ਕੇ ਮੈਨੂੰ ਐਸਐਸਪੀ ਦੇ ਨਾਲ ਜਲੰਧਰ ਸਰਦਾਰ ਹਰਕਮਲ ਸਿੰਘ ਜੀ ਪ੍ਰੀਤ ਐਸਐਸਪੀ ਜਲੰਧਰ ਹੋਣਾ ਦੇ ਨਾਲ, ਡੀਐਸਪੀ ਓਂਕਾਰ ਸਿੰਘ ਬਰਾੜ ਹੋਣਾ ਦੇ ਨਾਲ, ਲਾਭ ਸਿੰਘ ਐਸਐਚਓ ਲੋਹੀਆਂ ਦੇ ਨਾਲ, ਹੋਰ ਇਲਾਕੇ ਦੇ ਬਹੁਤ ਹੀ ਪਤਵੰਤੇ ਤੇ ਅਦੀ ਅਜੀਜ਼ ਸੱਜਣ ਲਾਡੀ ਸ਼ੇਰੋਂ ਵਾਲੀਆਂ ਜੀ ਤੇ ਹੋਰ ਵੀ ਬਹੁਤ ਸਾਰੇ ਇਲਾਕੇ ਦੇ ਨਾਮਵਰ, ਜਿਵੇਂ ਸਾਡੇ ਸ਼ਾਹਕੋਟ ਹਸਪੀਟਲ ਦੇ ਹੈੱਡ ਇੰਚਾਰਜ ਸਾਡੇ ਵੀਰ, ਉਹ ਹੁਣੇ ਬੋਲ ਕੇ ਗਏ, ਉਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਲੈ ਕੇ, ਸਮੁੱਚੇ ਇਲਾਕੇ ਦੀਆਂ ਸਮੁੱਚੇ ਜਥੇਬੰਦੀਆਂ, ਸਮੁੱਚੇ ਭਾਈਚਾਰੇ ਨੂੰ ਨਾਲ ਲੈ ਕੇ ਇਸ ਕਦਮ ਨੂੰ ਸ਼ਲਾਘਾਯੋਗ ਬਣਾਉਣ ਦੇ ਲਈ ਤਿਆਰੀਆਂ ਮੁਕੰਮਲ ਹੋ ਚੁੱਕੀਆਂ। ਸੋ ਆਓ ਛੇ ਤਰੀਕ ਨੂੰ ਹੁੰਮ ਹੁਮਾ ਕੇ ਸਾਦਕਪੁਰ ਪਿੰਡ ਦੇ ਵਿੱਚ ਪਹੁੰਚੀਏ ਤੇ ਇੱਕ ਨਰੋਏ ਤੇ ਤੰਦਰੁਸਤ ਸੱਭਿਆਚਾਰ ਗੀਤਾਂ ਦੇ ਨਾਲ ਆਨੰਦ ਮਾਣੀਏ ਤੇ ਇੱਕ ਸੁਚੱਜੇ ਸੋਹਣੇ ਸੁਨੱਖੇ ਸਮਾਜ ਦੀ ਸਿਰਜਣਾ ਵੱਲ ਨੂੰ ਆਪਣਾ ਕਦਮ ਪੁੱਟੀਏ। ਇੰਨਾ ਕਹਿੰਦਾ ਹੋਇਆ ਤੁਹਾਡਾ ਆਪਣਾ ਸੁਲਤਾਨ ਅਖਤਰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।